ਸ਼ਹਿਰ ਧਾਰੀਵਾਲ ਦੇ ਡੜਵਾ ਰੋਡ ਚੌਂਕ ਦੇ ਨਜ਼ਦੀਕ ਸਥਿਤ ਸ਼ੀਤਲਾ ਮਾਤਾ ਮੰਦਿਰ ਧਾਰੀਵਾਲ ਵਿਖੇ ਬੀਤੀ ਦਿਨੀ ਚੋਰੀ ਦੀ ਇੱਕ ਘਟਨਾ ਦੀ ਸੀਸੀਟੀਵੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਚੋਰ ਮੱਥਾ ਟੇਕਣ ਦੇ ਬਹਾਨੇ ਮਾਤਾ ਰਾਣੀ ਦੀ ਮੂਰਤੀ ਤੋਂ ਸੋਨੇ ਦੀ ਵਸਤੂ ਚੋਰੀ ਕਰਦਾ ਦਿਖਾਈ ਦਿੰਦਾ ਹੈ। ਇਸ ਨੂੰ ਲੈ ਕੇ ਸ਼ੀਤਲਾ ਮਾਤਾ ਮੰਦਿਰ ਧਾਰੀਵਾਲ ਦੇ ਮੁੱਖ ਪੁਜਾਰੀ ਪੰਡਿਤ ਮਨੋਜ ਸ਼ਰਮਾ ਜੀ ਨੇ ਧਾਰੀਵਾਲ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ, ਜਿਸ ਦੇ ਉੱਪਰ ਅੱਜ ਕਾਰਵਾਈ ਕਰਦੇ ਹੋਏ ਡੀਐਸਪੀ ਰਾਜਵੀਰ ਸਿੰਘ ਔਰ ਐਸਐਚਓ ਮਨਦੀਪ ਸਲੋਤਰਾ ਭਾਰੀ ਪੁਲਿਸ ਫੋਰਸ ਦੇ ਨਾਲ ਸ਼ੀਤਲਾ ਮਾਤਾ ਮੰਦਿਰ ਪਹੁੰਚੇ, ਜਿੱਥੇ ਉਹਨਾਂ ਨੇ ਇਸ ਚੋਰੀ ਦੀ ਘਟਨਾ ਦੇ ਸਬੰਧ ਵਿੱਚ ਮੰਦਿਰ ਦੇ ਮੁੱਖ ਪੁਜਾਰੀ ਪੰਡਿਤ ਮਨੋਜ ਸ਼ਰਮਾ ਜੀ ਨਾਲ ਗੱਲਬਾਤ ਕੀਤੀ। ਉੱਥੇ ਹੀ ਸੀਸੀਟੀਵੀ ਕੈਮਰੇ ਮੰਦਿਰ ਦੇ ਦੇਖਣ ਤੋਂ ਬਾਅਦ ਪੁਲਿਸ ਵੱਲੋਂ ਆਸ-ਪਾਸ ਦੀਆਂ ਦੁਕਾਨਾਂ ਦੇ ਸੀਸੀਟੀਵੀ ਕੈਮਰਿਆਂ ਨੂੰ ਵੀ ਫੋਲਣਾ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਵੀ ਆਪਣੀ ਪਾਰਟੀ ਵੱਲੋਂ ਇਸ ਘਟਨਾ ਦੇ ਸਬੰਧ ਵਿੱਚ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਗੱਲਬਾਤ ਦੌਰਾਨ ਡੀਐਸਪੀ ਰਾਜਵੀਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਦਿੱਤੀਆਂ ਗਈਆਂ ਹਨ ਔਰ ਇਸ ਚੋਰੀ ਦੀ ਘਟਨਾ ਦੇ ਸੰਬੰਧਿਤ ਉਹ ਬਹੁਤ ਤੇਜ਼ੀ ਦੇ ਨਾਲ ਜਾਂਚ ਕਰ ਰਹੇ ਹਨ ਔਰ ਉਮੀਦ ਕਰਦੇ ਹਨ ਕਿ ਜਲਦੀ ਹੀ ਚੋਰ ਸਲਾਖਾਂ ਦੇ ਪਿੱਛੇ ਹੋਏਗਾ। ਗੱਲਬਾਤ ਦੌਰਾਨ ਡੀਐਸਪੀ ਰਾਜਵੀਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ ਤਾਂ ਜੋ ਅਸੀਂ ਆਪਸ ਦੇ ਵਿੱਚ ਵਧੀਆ ਤਾਲਮੇਲ ਦੇ ਨਾਲ ਸ਼ਹਿਰ ਔਰ ਇਲਾਕੇ ਭਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਵਧੀਆ ਬਣਾ ਸਕੀਏ।
जी, सबसे पहले तो जय श्री राम। और ये परसों की बात है, एक अ, कोई व्यक्ति मंदिर में मत्था टेकने के लिए आया और उसने तीस एक सेकंड में अ, उसका जो हाव भाव देख के उस समय नहीं लगा और तीस एक सेकंड में उसने माता की नथ और उसका टीका जो है, जो सोने का था, उसको उतार लिया। और उसके बाद अ, पुलिस को हमने सूचना दी अपने धारीवाल थाने में और आज उसके उपलक्ष्य में उसकी छानबीन के लिए हमारे स्थानीय एस एच ओ साहब आए हैं और डी एस पी साहब आए हैं, अ, उच्च उच्च का अधिकारी गुरदासपुर से जो है, और उन्होंने सब चीज़ की छानबीन की है और वो तसल्ली कर रहे हैं और उसके बारे में अ, जो भी कार्रवाई करेंगे, उम्मीद है कि जल्दी से जल्दी वो व्यक्ति पकड़ा जाएगा और लोगों की जो धार्मिक भावनाएं आहत ना हो और ना ही ऐसी बात है कि लोगों को ऐसे सोचने वाली बात है। उम्मीद है बहुत जल्दी व्यक्ति पकड़ा जाएगा और इस चीज़ को शांति मिलेगी, ऐसी चीज़ को ख़त्म होगा।
ਸਭ ਤੋਂ ਪਹਿਲੇ ਸਭ ਨੂੰ ਜੈ ਸ਼੍ਰੀ ਰਾਮ। ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਿਕ ਮੰਦਿਰ ਮਾਤਾ ਸ਼ੀਤਲਾ ਮਾਤਾ ਦਾ ਮੰਦਿਰ ਹੈ, ਜਿੱਥੇ ਕਿ ਪਰਸੋਂ ਦੇ ਦਿਨ ਦੇ ਟਾਈਮ ਕਿਸੇ ਵਿਅਕਤੀ ਵੱਲੋਂ ਮੱਥਾ ਟੇਕਣ ਦੇ ਬਹਾਨੇ ਚੋਰੀ ਕੀਤੀ ਗਈ ਹੈ, ਜੇ ਕਿ ਮਾਤਾ ਦੇ ਜੇਵਰ ਸੀਗੇ, ਉਹ ਲੈ ਚੋਰੀ ਕਰਕੇ ਲੈ ਗਿਆ ਹੈ, ਜਿਹਦੇ ਸਬੰਧ ਵਿੱਚ ਇਹ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਸੀਗੀ ਤੇ ਪੁਲਿਸ ਪ੍ਰਸ਼ਾਸਨ ਦੇ ਤਈ ਨਾਲ ਆਪਣਾ ਕੰਮ ਕਰ ਰਿਹਾ ਹੈ ਤੇ ਬੰਦੇ ਨੂੰ ਪੂਰਾ ਟਰੇਸ ਕਰ ਰਹੇ ਨੇ। ਤੇ ਮੈਂ ਧੰਨਵਾਦ ਕਰਾਂਗਾ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅ, ਜਾਇਜ਼ਾ ਲਿੱਤਾ, ਔਰ ਐਸਐਚਓ ਸਾਹਿਬ ਦਾ ਵੀ ਧੰਨਵਾਦ ਹੈ ਕਿ ਜੋ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੇ ਨੇ ਤੇ ਜਲਦੀ ਤੋਂ ਜਲਦੀ ਉਹਨੂੰ ਮੁਜਰਮ ਨੂੰ ਫੜਨ ਦੀ ਕੋਸ਼ਿਸ਼ ਕਰਨਗੇ।
ਹਾਂਜੀ, ਇਹਦੇ ਸਬੰਧ ਦੇ ਵਿੱਚ ਆਪਣੇ ਪੰਡਤ ਜੀ ਮਨੋਜ ਸ਼ਰਮਾ ਜਿਹੜੇ ਹੈਗੇ ਆ ਸ਼ੀਤਲਾ ਮਾਤਾ ਮੰਦਿਰ ਧਾਰੀਵਾਲ ਦੇ, ਇਹਨਾਂ ਨੇ ਜਿਹੜੀ ਆ ਧਾਰੀਵਾਲ ਥਾਣੇ ਇਤਲਾਹ ਦਿੱਤੀ ਸੀਗੀ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਵਾ ਉਹ ਮਤਲਬ ਪ- ਪ੍ਰਾਰਥਨਾ ਕਰਨ ਆਇਆ ਸੀਗਾ ਤੇ ਆਰਤੀ ਕਰਦਿਆਂ ਕਰਦਿਆਂ ਉਹਨੇ ਮਤਲਬ ਜਿਹੜੀ ਆ ਇਹ ਤੀਹ ਸਕਿੰਟ ਦੇ ਵਿੱਚ ਹੀ ਜਿਹੜੀ ਆ ਉਹ ਜਿਹੜੀ ਅ, ਮੂਰਤੀ ਦੇ ਉੱਤੇ ਜਿਹੜੀ ਨੱਥ ਤੇ ਟਿੱਕਾ ਸੀਗਾ ਉਹ ਚੋਰੀ ਕਰ ਲਿਆ, ਜਿਹੜਾ ਉਸ ਟਾਈਮ ਇਹਨਾਂ ਨੂੰ ਨਹੀਂ ਪਤਾ ਲੱਗਾ। ਬਾਅਦ ਸੀਸੀਟੀ ਕੈਮਰੇ 'ਚ ਇਹਨਾਂ ਵੇਖਿਆ ਤੇ ਫਿਰ ਪਤਾ ਲੱਗਾ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਇਹ ਉਹ ਤੁਰੰਤ ਜਿਹੜਾ ਵਾ ਮੁਕੱਦਮਾ ਦਰਜ ਕਰ ਰਹੇ ਆ ਤੇ ਵੱਖ-ਵੱਖ ਪਾਰਟੀਆਂ ਬਣਾਈਆਂ, ਸਾਰੇ ਜੋ ਵੀ ਸੀਸੀਟੀ ਕੈਮਰੇ ਫੋਲ ਰਹੇ ਆ ਤੇ ਉਹ ਬੰਦੇ ਦੀ ਜਿਹੜੀ ਆ ਸ਼ਕਲ ਬਿਲਕੁਲ ਸੀਸੀਟੀ ਕੈਮਰੇ ਸਾਫ਼ ਆ ਰਹੀ ਆ। ਅਸੀਂ ਜਲਦੀ ਤੋਂ ਜਲਦੀ ਜਿਹੜਾ ਇਹ ਇਹਨੂੰ ਲੱਭ ਕੇ ਤੇ ਇਹ ਮੁਕੱਦਮਾ ਟਰੇਸ ਕਰ ਲਵਾਂਗੇ। ਹਾਂਜੀ, ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਤੁਸੀਂ ਜਿਹੜਾ ਵਾ ਹਰ ਟਾਈਮ ਜਿਹੜਾ ਵਾ ਸੁਚੇਤ ਰਹੋ, ਪੁਲਿਸ ਨੂੰ ਜਿਹੜੀ ਸੱਚੀ ਇਤਲਾਹ ਦਿਓ। ਅਸੀਂ ਤੁਹਾਡੀ ਜਿਹੜੀ ਆ ਜਾਨ ਮਾਲ ਹਿਫਾਜ਼ਤ ਦੇ ਵਚਨਬੱਧ ਹਾਂ।